ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਵਰਕ ਪਰਮਿਟ ਧਾਰਕਾਂ ਦੇ ਲਈ ਵੱਡਾ ਰੋਜ਼ਗਾਰ ਮੌਕਾ। ਦੋ ਹਜ਼ਾਰ ਛੱਬੀ ਜਨਗਣਨਾ ਦੇ ਲਈ ਦੇਸ਼ ਭਰ ਦੇ ਵਿੱਚ ਹਾਇਰਿੰਗ ਹੋਈ ਸ਼ੁਰੂ। ਘੰਟਾਵਾਰ ਤਨਖਾਹ ਪੱਚੀ ਸੈਂਟ ਸਤਾਸੀ ਡਾਲਰ ਤੋਂ ਵੱਧ ਕੇ ਇਕੱਤੀ ਸੈਂਟ ਬੈਚ ਇਕੱਤੀ ਸੈਂਟ ਬੱਤੀ ਡਾਲਰ ਤੱਕ ਹੋਈ। ਓਨਟਾਰੀਓ ਵਿੱਚ ਪਚਾਸੀ ਹਜ਼ਾਰ ਲੋਕ ਬੇਕਾਰ, ਉੱਤਰੀ ਤੇ ਪੇਂਡੂ ਖੇਤਰ ਸਭ ਤੋਂ ਵੱਧ ਪ੍ਰਭਾਵਿਤ। ਇੱਕ ਸਾਲ ਦੇ ਵਿੱਚ ਅੱਠ ਪ੍ਰਤੀਸ਼ਤ ਦਾ ਹੋਇਆ ਵਾਧਾ। ਫੋਰਡ ਦਾ ਚੀਨ ਇਲੈਕਟ੍ਰੋਨਿਕ ਵਾਹਨ ਟੈਰਿਫ ਦੇ ਖਿਲਾਫ ਸਖਤ ਰੁਖ। ਓਨਟਾਰੀਓ ਤੇ ਅਮਰੀਕਾ ਦੇ ਵਿੱਚ ਨੌਕਰੀਆਂ ਦਾ ਖਤਰਾ। ਚੀਨ ਵਪਾਰਕ ਸੌਦੇ ਉੱਤੇ ਫੋਰਡ ਦੀ ਵੱਡੀ ਚੇਤਾਵਨੀ। ਕੈਨੇਡੀਅਨ ਅਦਾਕਾਰ ਕੀਫਰ ਸਦਰਲੈਂਡ ਹੋਇਆ ਗ੍ਰਿਫਤਾਰ। ਲਾਸ ਏਂਜਲਸ ਪੁਲਿਸ ਨੇ ਦਿੱਤੀ ਜਾਣਕਾਰੀ। ਰੀਅਰ ਹਿੱਲ ਡਰਾਈਵਰ ਦੇ ਨਾਲ ਹਮਲੇ ਦੀ ਰਿਪੋਰਟ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। Canada ਵਿੱਚ ਵਰਕ ਪਰਮਿਟ ਰੱਖਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਹੋਰ ਯੋਗ ਨਿਵਾਸੀਆਂ ਦੇ ਲਈ ਇੱਕ ਵੱਡਾ ਮੌਕਾ ਸਾਹਮਣੇ ਆਇਆ ਹੈ। ਕੈਨੇਡੀਅਨ ਸਰਕਾਰੀ ਏਜੰਸੀ ਸਟੈਟਿਸਟਿਕਸ Canada ਨੇ ਦੇਸ਼ ਭਰ ਦੇ ਵਿੱਚ ਦੋ ਹਜ਼ਾਰ ਛੱਬੀ ਦੀ ਜਨਗਣਨਾ ਦੇ ਲਈ ਲਗਭਗ ਬੱਤੀ ਹਜ਼ਾਰ ਅਸਥਾਈ ਨੌਕਰੀਆਂ ਦੇ ਲਈ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਹ ਨੌਕਰੀਆਂ ਮਈ ਤੋਂ ਜੁਲਾਈ ਦੋ ਹਜ਼ਾਰ ਛੱਬੀ ਤੱਕ ਰਹਿਣਗੀਆਂ ਅਤੇ ਇਹਨਾਂ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਭੂਮਿਕਾ ਦੇ ਅਨੁਸਾਰ ਪੱਚੀ ਡਾਲਰ ਸਤਾਸੀ ਸੈਂਟ ਤੋਂ ਲੈ ਕੇ ਇਕੱਤੀ ਡਾਲਰ ਬੱਤੀ ਸੈਂਟ ਪ੍ਰਤੀ ਤੱਕ ਤਨਖਾਹ ਦਿੱਤੀ ਜਾਵੇਗੀ। ਇਹ ਅਹੁਦੇ ਕੈਨੇਡੀਅਨ ਨਾਗਰਿਕਾਂ, ਸਥਾਈ ਨਿਵਾਸੀਆਂ ਦੇ ਨਾਲ-ਨਾਲ ਉਹਨਾਂ ਵਿਅਕਤੀਆਂ ਦੇ ਲਈ ਵੀ ਖੁੱਲ੍ਹੇ ਨੇ ਜੋ Canada ਵਿੱਚ ਵੈਧ ਵਰਕ ਪਰਮਿਟ ਦੇ ਅਧੀਨ ਰਹਿ ਰਹੇ ਨੇ ਅਤੇ ਜਿਨ੍ਹਾਂ ਦੇ ਕੋਲ ਕੈਨੇਡੀਅਨ ਘਰਾਂ ਦਾ ਪਤਾ ਮੌਜੂਦ ਹੈ। ਸਟੈਟਿਸਟਿਕਸ Canada ਦੇ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਜਨਗਣਨਾ ਦੇ ਨਾਲ ਸੰਬੰਧਿਤ ਨੌਕਰੀਆਂ ਵਿੱਚ ਘਰ ਘਰ ਜਾ ਕੇ ਡਾਟਾ ਇਕੱਠਾ ਕਰਨ ਵਾਲੇ ਗਿਣਤੀਕਾਰਾਂ ਤੋਂ ਲੈ ਕੇ ਪੂਰੇ ਸਮੇਂ ਦੇ ਸੁਪਰਵਾਈਜ਼ਰੀ ਚਾਲਕ ਦਲ ਦੇ ਆਗੂਆਂ ਤੱਕ ਦੀਆਂ ਭੂਮਿਕਾਵਾਂ ਸ਼ਾਮਲ ਨੇ। ਗਿਣਤੀਕਾਰਾਂ ਨੂੰ ਘਰ ਦੇ ਵਿੱਚ ਜਾ ਕੇ ਜਨਗਣਨਾ ਪ੍ਰਸ਼ਨਾਵਲੀਆਂ ਪੂਰੀਆਂ ਕਰਵਾਉਣੀਆਂ ਚਾਹੀਦੀਆਂ ਨੇ। ਗਿਣਤੀਕਾਰਾਂ ਦੇ ਲਈ ਘੱਟੋ-ਘੱਟ ਔਸਤਨ ਹਫ਼ਤੇ ਵਿੱਚ ਵੀਹ ਘੰਟੇ ਕੰਮ ਕਰਨ ਦੀ ਉਪਲਬਧਤਾ ਲਾਜ਼ਮੀ ਹੈ। ਇਹ ਕੰਮ ਵਧੇਰੇ ਤੋਂ ਸ਼ਾਮਾਂ ਅਤੇ ਵੀਕਐਂਡ ਉੱਤੇ ਕੀਤਾ ਜਾਂਦਾ ਹੈ। ਇਸ ਅਹੁਦੇ ਲਈ ਤਨਖਾਹ ਪੱਚੀ ਡਾਲਰ ਸਤਾਸੀ ਸੈਂਟ ਪ੍ਰਤੀ ਘੰਟਾ ਨਿਰਧਾਰਤ ਕੀਤੀ ਗਈ ਹੈ। ਉੱਥੇ ਹੀ ਚਾਲਕ ਦਲ ਦੇ ਆਗੂਆਂ ਦੀ ਜ਼ਿੰਮੇਵਾਰੀ ਗਿਣਤੀਕਾਰਾਂ ਦੀ ਟੀਮ ਦੀ ਅਗਵਾਈ ਅਤੇ ਨਿਗਰਾਨੀ ਕਰਨੀ ਹੁੰਦੀ ਹੈ। ਉਹ ਆਪਣੇ ਖੇਤਰ ਦੇ ਵਿੱਚ ਜਨਗਣਨਾ ਦੇ ਸਾਰੇ ਕੰਮ ਦੀ ਦੇਖ-ਰੇਖ ਕਰਦੇ ਨੇ। ਇਹ ਅਹੁਦਾ ਪੂਰੇ ਸਮੇਂ ਦਾ ਹੁੰਦਾ ਹੈ, ਜਿਸ ਲਈ ਹਫ਼ਤੇ ਵਿੱਚ ਚਾਲੀ ਘੰਟੇ ਕੰਮ ਕਰਨਾ ਪੈਂਦਾ ਹੈ ਅਤੇ ਇਸ ਦੀ ਤਨਖਾਹ ਇਕੱਤੀ ਡਾਲਰ ਬੱਤੀ ਸੈਂਟ ਪ੍ਰਤੀ ਘੰਟਾ ਹੁੰਦੀ ਹੈ।
ਇਸ ਨੌਕਰੀ ਦੇ ਲਈ ਅਰਜ਼ੀ ਦੇਣ ਵਾਲਿਆਂ ਨੂੰ ਆਪਣੇ ਸੂਬੇ ਜਾਂ ਟੈਰੀਟਰੀ ਦੇ ਵਿੱਚ ਬਾਲਗ ਹੋਣ ਦੀ ਘੱਟੋ-ਘੱਟ ਉਮਰ ਪੂਰੀ ਕਰਨੀ ਲਾਜ਼ਮੀ ਹੈ। ਕੁਝ ਸੂਬਿਆਂ ਦੇ ਵਿੱਚ ਇਹ ਉਮਰ ਅਠਾਰਾਂ ਸਾਲ ਹੈ, ਜਦਕਿ ਹੋਰ ਸੂਬਿਆਂ ਤੇ ਟੈਰੀਟਰੀਜ਼ ਦੇ ਵਿੱਚ ਉੱਨੀ ਸਾਲ ਨਿਰਧਾਰਤ ਕੀਤੀ ਗਈ ਹੈ। ਨੌਕਰੀ ਉੱਤੇ ਰੱਖਣ ਤੋਂ ਪਹਿਲਾਂ ਉਮੀਦਵਾਰਾਂ ਨੂੰ ਸ਼ੁਰੂਆਤੀ ਸਕਰੀਨਿੰਗ, ਰੈਫਰੈਂਸ ਚੈੱਕ ਅਤੇ ਸੁਰੱਖਿਆ ਜਾਂਚ ਤੋਂ ਲੰਘਣਾ ਪਵੇਗਾ। ਚਾਲਕ ਦਲ ਦੇ ਆਗੂਆਂ ਦੇ ਲਈ ਇੰਟਰਵਿਊ ਵੀ ਲਾਜ਼ਮੀ ਹੈ। ਸਟੈਟਿਸਟਿਕਸ Canada ਦੇਸ਼ ਦਾ ਰਾਸ਼ਟਰੀ ਅੰਕੜਾ ਦਫ਼ਤਰ ਹੈ, ਜੋ Canada ਦੀ ਆਰਥਿਕਤਾ, ਸਮਾਜ ਅਤੇ ਵਾਤਾਵਰਣ ਦੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਇਕੱਠੀ ਕਰਦਾ ਹੈ, ਤਾਂ ਜੋ ਨਾਗਰਿਕਾਂ ਅਤੇ ਨੀਤੀ ਨਿਰਧਾਰਕਾਂ ਨੂੰ ਸਹੀ ਫੈਸਲੇ ਲੈਣ ਦੇ ਵਿੱਚ ਮਦਦ ਮਿਲ ਸਕੇ। ਓਂਟਾਰੀਓ ਤੋਂ ਸਾਹਮਣੇ ਆਈ ਇੱਕ ਨਵੀਂ ਰਿਪੋਰਟ ਨੇ ਸੂਬੇ ਦੇ ਵਿੱਚ ਵੱਧ ਰਹੀ ਬੇਘਰਤਾ ਦੀ ਸਮੱਸਿਆ ਨੂੰ ਲੈ ਕੇ ਗੰਭੀਰ ਚਿੰਤਾ ਪੈਦਾ ਕਰ ਦਿੱਤੀ ਹੈ। ਨਗਰ ਪਾਲਿਕਾਵਾਂ ਦੀਆਂ ਪ੍ਰਮੁੱਖ ਸੰਸਥਾਵਾਂ ਦੇ ਵੱਲੋਂ ਜਾਰੀ ਇਸ ਰਿਪੋਰਟ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਓਂਟਾਰੀਓ ਭਰ ਦੇ ਵਿੱਚ ਲਗਭਗ ਪਚਾਸੀ ਹਜ਼ਾਰ ਲੋਕ ਬਿਨਾਂ ਘਰ ਦੇ ਜੀਵਨ ਬਿਤਾ ਰਹੇ ਸਨ, ਜਦਕਿ ਸੂਬੇ ਦੇ ਵਿੱਚ ਕਰੀਬ ਦੋ ਹਜ਼ਾਰ ਬੇਘਰ ਕੈਂਪ ਮੌਜੂਦ ਨੇ। ਇਹ report Association of Municipalities of Ontario, Ontario Municipal Social Services Association ਅਤੇ Northern Ontario Service Deliverers Association ਵੱਲੋਂ ਤਿਆਰ ਕੀਤੀ ਗਈ ਹੈ। ਰਿਪੋਰਟ ਦੇ ਅਨੁਸਾਰ ਬੇਘਰ ਲੋਕਾਂ ਦੇ ਵਿੱਚੋਂ ਅੱਧੇ ਤੋਂ ਵੱਧ ਲੋਕ ਛੇ ਮਹੀਨੇ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਲੰਬੇ ਅਰਸੇ ਦੀ ਬੇਘਰਤਾ ਦਾ ਸਾਹਮਣਾ ਕਰ ਰਹੇ ਨੇ। ਚਿੰਤਾਜਨਕ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਕਰੀਬ ਵੀਹ ਹਜ਼ਾਰ ਬੱਚੇ ਅਤੇ ਨੌਜਵਾਨ ਸ਼ਾਮਲ ਨੇ। ਰਿਪੋਰਟ ਦੱਸਦੀ ਹੈ ਕਿ ਬੇਘਰਤਾ ਦਾ ਵਾਧਾ ਖਾਸ ਕਰਕੇ ਉੱਤਰੀ ਅਤੇ ਪੇਂਡੂ ਓਂਟਾਰੀਓ ਦੇ ਵਿੱਚ ਤੇਜ਼ੀ ਨਾਲ ਹੋ ਰਿਹਾ ਹੈ। Association of Municipalities of Ontario ਦੀ ਕਾਰਜਕਾਰੀ ਨਿਰਦੇਸ਼ਕ ਲਿੰਡਸੇ ਜੋਨਸ ਨੇ ਕਿਹਾ ਕਿ ਸਮਾਜਿਕ ਪ੍ਰਣਾਲੀਆਂ ਵਿੱਚ ਕੁਝ ਗੰਭੀਰ ਤੌਰ ਤੇ ਟੁੱਟ ਗਿਆ। ਉਹਨਾਂ ਦਾ ਕਹਿਣਾ ਹੈ ਕਿ ਆਮਦਨ ਸੁਰੱਖਿਆ, ਮਾਨਸਿਕ ਸਿਹਤ, ਨਸ਼ਾ ਮੁਕਤੀ ਅਤੇ ਕਿਫਾਇਤੀ ਰਿਹਾਇਸ਼ ਵਰਗੇ ਖੇਤਰਾਂ ਦੇ ਵਿੱਚ ਲੰਬੇ ਸਮੇਂ ਤੋਂ ਘੱਟ ਨਿਵੇਸ਼ ਦੇ ਪ੍ਰਭਾਵ ਹੁਣ ਸਾਫ਼ ਨਜ਼ਰ ਆ ਰਹੇ ਨੇ। ਰਿਪੋਰਟ ਅਨੁਸਾਰ ਜੇ ਹਾਲਾਤ ਐਸੇ ਹੀ ਰਹੇ ਤਾਂ ਦੋ ਹਜ਼ਾਰ ਪੱਚੀ ਤੱਕ ਬੇਘਰ ਲੋਕਾਂ ਦੀ ਗਿਣਤੀ ਇੱਕ ਲੱਖ ਸਤੱਤਰ ਹਜ਼ਾਰ ਤੱਕ ਪਹੁੰਚ ਸਕਦੀ ਹੈ। ਜੇਕਰ ਅਰਥ ਵਿਵਸਥਾ ਵਿੱਚ ਗਿਰਾਵਟ ਆਉਂਦੀ ਹੈ, ਜੋ ਕਿ ਮੌਜੂਦਾ ਹਾਲਾਤਾਂ ਤੇ ਅਮਰੀਕਾ ਦੇ ਨਾਲ ਚੱਲ ਰਹੇ ਵਪਾਰਕ ਤਣਾਅ ਦੇ ਮੱਦੇਨਜ਼ਰ ਸੰਭਵ ਮੰਨੀ ਜਾ ਰਹੀ ਹੈ, ਤਾਂ ਇਹ ਗਿਣਤੀ ਤਿੰਨ ਲੱਖ ਤੱਕ ਵੀ ਪਹੁੰਚ ਸਕਦੀ ਹੈ। ਅੰਕੜੇ ਦਰਸਾਉਂਦੇ ਨੇ ਕਿ ਪਿਛਲੇ ਸਾਲ ਚੁਰਾਸੀ ਹਜ਼ਾਰ ਨੌ ਸੌ ਤਿਹੱਤਰ ਲੋਕਾਂ ਨੇ ਬੇਘਰ ਹੋਣ ਦਾ ਅਨੁਭਵ ਕੀਤਾ, ਜੋ ਕਿ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਲਗਭਗ ਅੱਠ ਪ੍ਰਤੀਸ਼ਤ ਵੱਧ ਹੈ। ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਬੇਘਰਤਾ ਵਿੱਚ ਤੇਜ਼ ਵਾਧਾ ਹੋਇਆ ਹੈ। ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਵੀਹ ਦਰਮਿਆਨ ਬੇਘਰਤਾ ਛੇ ਪ੍ਰਤੀਸ਼ਤ ਵਧੀ, ਪਰ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਪੱਚੀ ਦੇ ਵਿਚਕਾਰ ਇਹ ਵਾਧਾ ਉਣੰਜਾ ਪ੍ਰਤੀਸ਼ਤ ਤੱਕ ਪਹੁੰਚ ਗਿਆ। ਉੱਤਰੀ ਓਂਟਾਰੀਓ ਵਿੱਚ ਸਥਿਤੀ ਹੋਰ ਵੀ ਗੰਭੀਰ ਹੈ। ਸਿਰਫ ਪਿਛਲੇ ਸਾਲ ਹੀ ਇੱਥੇ ਬੇਘਰਤਾ ਵਿੱਚ ਸੈਂਤੀ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ, ਜਦਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਇਹ ਵਾਧਾ ਇੱਕ ਸੌ ਸਤਾਰਾਂ ਪ੍ਰਤੀਸ਼ਤ ਤੱਕ ਪਹੁੰਚ ਚੁੱਕਿਆ ਹੈ। ਇਸ ਦੇ ਵਿੱਚ ਆਦੀਵਾਸੀ ਭਾਈਚਾਰੇ ਦੀ ਬੇਘਰਤਾ ਵੀ ਇੱਕ ਵੱਡਾ ਕਾਰਨ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਬਿਨਾਂ ਘਰ ਦੇ ਆਦੀਵਾਸੀ ਲੋਕਾਂ ਦੀ ਗਿਣਤੀ ਗਿਆਰਾਂ ਹਜ਼ਾਰ ਤੱਕ ਪਹੁੰਚ ਗਈ ਹੈ, ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਕਾਹਠ ਸੌ ਸੀ।
ਰਿਪੋਰਟ ਇਹ ਵੀ ਦੱਸਦੀ ਹੈ ਕਿ ਸੂਬੇ ਭਰ ਦੇ ਵਿੱਚ ਬੇਘਰ ਕੈਂਪਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਹੁਣ ਕੈਂਪ ਵੱਡੇ ਸਮੂਹਾਂ ਦੀ ਥਾਂ ਛੋਟੇ ਗਰੁੱਪਾਂ ਦੇ ਵਿੱਚ ਬਣ ਰਹੇ ਨੇ, ਜਿੱਥੇ ਛੇ ਤੋਂ ਦਸ ਲੋਕ ਰਹਿੰਦੇ ਨੇ। ਜੋਨਸ ਮੁਤਾਬਕ ਸੂਬੇ ਦਾ ਮੌਜੂਦਾ ਲਾਗੂ ਕਰਨ ਵਾਲਾ ਰਵੱਈਆ ਸਮੱਸਿਆ ਦੇ ਮੂਲ ਕਾਰਨਾਂ ਨੂੰ ਹੱਲ ਕਰਨ ਦੀ ਬਜਾਏ ਇਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਧੱਕ ਰਿਹਾ ਹੈ। ਰਿਪੋਰਟ ਦੇ ਅਨੁਸਾਰ ਘਰਾਂ ਦੀ ਉਡੀਕ ਸੂਚੀ ਵੀ ਚਿੰਤਾਜਨਕ ਪੱਧਰ ਤੇ ਪਹੁੰਚ ਗਈ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਕਮਿਊਨਿਟੀ ਹਾਊਸਿੰਗ ਦੀ ਉਡੀਕ ਸੂਚੀ ਤਿੰਨ ਲੱਖ ਤੋਂ ਵੱਧ ਘਰਾਂ ਤੱਕ ਪਹੁੰਚ ਗਈ ਹੈ, ਜਿੱਥੇ ਔਸਤ ਉਡੀਕ ਦਾ ਸਮਾਂ ਪੰਜ ਸਾਲ ਤੋਂ ਵੀ ਜ਼ਿਆਦਾ ਹੈ। ਹਾਲਾਂਕਿ ਬੇਘਰਤਾ ਦੇ ਲਈ ਸਰਕਾਰੀ ਫੰਡਿੰਗ ਵਧੀ ਹੈ, ਪਰ ਰਿਪੋਰਟ ਕਹਿੰਦੀ ਹੈ ਕਿ ਇਹ ਕਾਫੀ ਨਹੀਂ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰੀ ਖਰਚ ਲਗਭਗ ਚਾਰ ਬਿਲੀਅਨ ਡਾਲਰ ਸੀ, ਪਰ ਮਾਹਰਾਂ ਦੇ ਮੁਤਾਬਕ ਬੇਘਰਤਾ ਖਤਮ ਕਰਨ ਦੇ ਲਈ ਅਗਲੇ ਦਸ ਸਾਲਾਂ ਦੇ ਵਿੱਚ ਗਿਆਰਾਂ ਬਿਲੀਅਨ ਡਾਲਰ ਹੋਰ ਨਿਵੇਸ਼ ਦੀ ਲੋੜ ਹੈ, ਖਾਸ ਕਰਕੇ ਕਿਫਾਇਤੀ ਰਿਹਾਇਸ਼, ਐਮਰਜੈਂਸੀ ਸ਼ੈਲਟਰ ਅਤੇ ਮਾਨਸਿਕ ਸਿਹਤ ਸਹਾਇਤਾ ਦੇ ਵਿੱਚ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਚੀਨ ਦੇ ਨਾਲ ਕਿਸੇ ਵੀ ਐਸੇ ਵਪਾਰਕ ਸੌਦੇ ਦੇ ਖਿਲਾਫ ਆਪਣੀ ਸਖਤ ਸਥਿਤੀ ਦਰਸਾਈ ਹੈ ਜੋ ਚੀਨੀ ਬਣੇ ਇਲੈਕਟ੍ਰੋਨਿਕ ਵਾਹਨਾਂ ਉੱਤੇ ਟੈਰਿਫ ਹਟਾਉਂਦਾ ਹੈ। ਫੋਰਡ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਕਦਮ ਆਖਰਕਾਰ ਓਨਟਾਰੀਓ ਦੀ ਆਰਥਿਕਤਾ ਦੇ ਲਈ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਮੰਗਲਵਾਰ ਨੂੰ ਕੁਈਨਜ਼ ਪਾਰਕ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਫੋਰਡ ਨੇ ਕਿਹਾ, ਮੈਂ ਬਹੁਤ ਚਿੰਤਤ ਹਾਂ ਤੇ ਮਿਸ਼ੀਗਨ ਦੇ ਵਿੱਚ ਮੇਰੇ ਦੋਸਤ ਵੀ ਚਿੰਤਤ ਨੇ। ਜਦੋਂ ਚੀਨ ਘੱਟ ਕੀਮਤ ਉੱਤੇ ਇਲੈਕਟ੍ਰੋਨਿਕ ਵਾਹਨ ਇੱਥੇ ਲਾਉਂਦਾ ਹੈ, ਤਾਂ ਇਸ ਦੇ ਨਾਲ Canada ਤੇ America ਦੋਹਾਂ ਦੇ ਵਿੱਚ ਨੌਕਰੀਆਂ ਨੂੰ ਖਤਰਾ ਹੁੰਦਾ ਹੈ। ਇਸ ਲਈ ਮੈਂ ਇਸ ਦੇ ਵਿਰੁੱਧ ਸੌ ਪ੍ਰਤੀਸ਼ਤ ਹਾਂ। ਫੋਰਡ ਨੇ ਮਿਸ਼ੀਗਨ ਰਾਜ ਵਿਧਾਨ ਸਭਾ ਦੇ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਪ੍ਰਤੀਨਿਧੀਆਂ ਦੇ ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਆਟੋ ਮੈਨੂਫੈਕਚਰਿੰਗ ਅਤੇ ਖੇਤੀਬਾੜੀ ਖੇਤਰਾਂ ਨੂੰ ਲੈ ਕੇ ਵਪਾਰਕ ਮੁੱਦਿਆਂ ਤੇ ਵੀ ਚਰਚਾ ਹੋਈ। ਇਹ ਮੀਟਿੰਗ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਚੀਨ ਯਾਤਰਾ ਤੋਂ ਪਹਿਲਾਂ ਹੋਈ, ਜੋ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਿਸੇ ਕੈਨੇਡੀਅਨ ਪ੍ਰਧਾਨ ਮੰਤਰੀ ਦੀ ਪਹਿਲੀ ਫੇਰੀ ਹੈ। ਇਸ ਮਾਮਲੇ ਦੇ ਵਿੱਚ ਸਵਾਲ ਉੱਠਿਆ ਕਿ ਕੀ Canada ਚੀਨ ਤੋਂ ਆਪਣੇ ਕੈਨੋਲਾ ਟੈਰਿਫ ਹਟਾਉਣ ਦੇ ਬਦਲੇ ਚੀਨ ਨੂੰ ਆਪਣੇ ਇਲੈਕਟ੍ਰੋਨਿਕ ਵਾਹਨਾਂ ਤੇ ਟੈਰਿਫ ਹਟਾਉਣ ਦੇ ਲਈ ਪ੍ਰੇਰਿਤ ਕਰ ਸਕਦਾ ਹੈ, ਤਾਂ ਫੋਰਡ ਨੇ ਕਿਹਾ, ਮੈਂ ਇਸ ਸੰਭਾਵਨਾ ਬਾਰੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕਰਾਂਗਾ ਅਤੇ ਆਪਣੀਆਂ ਚਿੰਤਾਵਾਂ ਨੂੰ ਵੀ ਦਰਸਾਵਾਂਗਾ। ਇਹ ਕੈਨੋਲਾ ਜਾਂ ਸੋਇਆਬੀਨ ਉਤਪਾਦਾਂ ਦੇ ਖਿਲਾਫ ਨਹੀਂ ਹੈ। ਸਾਡਾ ਧਿਆਨ ਓਨਟਾਰੀਓ ਦੀ ਆਟੋ ਉਦਯੋਗ ਦੇ ਵਿੱਚ ਪੰਜ ਲੱਖ ਨੌਕਰੀਆਂ ਦੀ ਰੱਖਿਆ ਤੇ ਕੇਂਦਰਿਤ ਹੈ। Canada ਨੇ ਦੋ ਹਜ਼ਾਰ ਚੌਵੀ ਦੇ ਵਿੱਚ ਚੀਨੀ ਬਣੀਆਂ ਇਲੈਕਟ੍ਰੋਨਿਕ ਵਾਹਨਾਂ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਗਾਇਆ ਸੀ। ਇਸ ਦੇ ਜਵਾਬ ਦੇ ਵਿੱਚ ਚੀਨ ਨੇ Canada ਤੋਂ ਕਈ ਉਤਪਾਦਾਂ ਜਿਵੇਂ ਕਿ ਕੈਨੋਲਾ ਤੇ ਵੀ ਟੈਰਿਫ ਲਗਾ ਦਿੱਤੇ। ਫੋਰਡ ਨੇ ਚੇਤਾਵਨੀ ਦਿੱਤੀ ਹੈ ਕਿ ਈਵੀਜ਼ ਉੱਤੇ ਟੈਰਿਫ ਹਟਾਉਣਾ ਨਾ ਸਿਰਫ Canada ਲਈ ਮਾੜਾ ਹੋਵੇਗਾ, ਸਗੋਂ America ਦੇ ਨਾਲ ਵਪਾਰਕ ਸਬੰਧਾਂ ਉੱਤੇ ਵੀ ਨੁਕਸਾਨ ਪਹੁੰਚਾ ਸਕਦਾ ਹੈ। ਫੋਰਡ ਨੇ ਕਿਹਾ ਕਿ ਇਹ ਓਨਟਾਰੀਓ ਅਤੇ Canada ਦੇ ਲਈ ਚੰਗਾ ਨਹੀਂ ਹੋਵੇਗਾ ਅਤੇ America ਦੇ ਲਈ ਵੀ ਵਧੀਆ ਨਹੀਂ ਹੈ। ਜਦੋਂ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਦੀ ਗੱਲ ਆਉਂਦੀ ਹੈ, ਤਾਂ ਇਸ ਤਰ੍ਹਾਂ ਦੇ ਕਦਮ ਕੋਈ ਹਿੰਮਤਮੰਦ ਸਿੱਧ ਨਹੀਂ ਹੋਣਗੇ। ਲੋਸ ਐਂਜਲਸ ਤੋਂ ਨਿਊਜ਼ ਅਧਿਕਾਰੀਆਂ ਨੇ ਸੋਮਵਾਰ ਸਵੇਰੇ ਦੱਸਿਆ ਕਿ ਮਸ਼ਹੂਰ ਕੈਨੇਡੀਅਨ ਅਦਾਕਾਰ ਕੀਫਰ ਸਦਰਲੈਂਡ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਘਟਨਾ ਲੋਸ ਐਂਜਲਸ ਪੁਲਿਸ ਨੇ ਇੱਕ ਕਾਲ ਦਾ ਜਵਾਬ ਦਿੰਦੇ ਹੋਏ ਹੋਈ, ਜਿਸ ਦੇ ਵਿੱਚ ਇੱਕ ਰਾਈਡ ਹੇਲ ਡਰਾਈਵਰ ਦੇ ਨਾਲ ਹਮਲੇ ਦੀ ਰਿਪੋਰਟ ਕੀਤੀ ਗਈ ਸੀ। ਪੁਲਿਸ ਦੇ ਅਨੁਸਾਰ ਘਟਨਾ ਦੀ ਰਾਤ ਤੋਂ ਠੀਕ ਬਾਅਦ ਹਾਲੀਵੁੱਡ ਹਿਲਸ ਦੇ ਦੱਖਣ ਸਨਸੈਟ ਬੁਲੇਵਾਰਡ ਅਤੇ ਫੇਅਰਫੈਕਸ ਅਵੈਨਿਊ ਦੇ ਨੇੜੇ ਵਾਪਰੀ ਹੈ। ਉਹਨਾਂ ਨੇ ਪਤਾ ਲਗਾਇਆ ਕਿ ਉਨਾਹਠ ਸਾਲਾ ਸਦਰਲੈਂਡ ਇੱਕ ਰਾਈਡ ਹੇਲ ਵਾਹਨ ਦੇ ਵਿੱਚ ਦਾਖਲ ਹੋਇਆ ਤੇ ਡਰਾਈਵਰ ਉੱਤੇ ਸਰੀਰਕ ਹਮਲਾ ਕੀਤਾ ਅਤੇ ਉਹਨਾਂ ਨੂੰ ਅਪਰਾਧਿਕ ਧਮਕੀਆਂ ਦਿੱਤੀਆਂ। ਖੁਸ਼ਕਿਸਮਤੀ ਦੇ ਨਾਲ ਡਰਾਈਵਰ ਨੂੰ ਕੋਈ ਚੋਟ ਨਹੀਂ ਲੱਗੀ ਅਤੇ ਉਸ ਨੂੰ ਤੁਰੰਤ ਡਾਕਟਰੀ ਇਲਾਜ ਦੀ ਲੋੜ ਵੀ ਨਹੀਂ ਸੀ। ਪੁਲਿਸ ਨੇ ਕਿਹਾ, ਸਦਰਲੈਂਡ ਨੂੰ ਅਪਰਾਧਿਕ ਧਮਕੀਆਂ ਦੇ ਸ਼ੱਕ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਜੇਲ੍ਹ ਰਿਕਾਰਡ ਅਨੁਸਾਰ ਉਸ ਨੂੰ ਕੁਝ ਘੰਟਿਆਂ ਬਾਅਦ ਪੰਜਾਹ ਹਜ਼ਾਰ ਡਾਲਰ ਦੇ ਬੌਂਡ ਉੱਤੇ ਰਿਹਾ ਕਰ ਦਿੱਤਾ ਗਿਆ। ਉਸ ਦੀ ਅਦਾਲਤ ਅਗਲੀ ਪੇਸ਼ੀ ਦੋ ਫਰਵਰੀ ਨੂੰ ਹੋਣੀ ਹੈ। ਸਦਰਲੈਂਡ ਦੇ ਪ੍ਰਤੀਨਿਧੀਆਂ ਨੇ ਇਸ ਮਸਲੇ ਉੱਤੇ ਟਿੱਪਣੀ ਦੇ ਲਈ ਭੇਜੇ ਗਏ ਈਮੇਲਾਂ ਦਾ ਜਵਾਬ ਹਜੇ ਤੱਕ ਨਹੀਂ ਦਿੱਤਾ। ਕੀਫਰ ਸਦਰਲੈਂਡ ਨੂੰ ਫੋਕਸ ਟੀਵੀ ਦੇ ਥ੍ਰਿਲਰ ਚੌਵੀ ਵਿੱਚ ਸੰਘੀ ਏਜੰਟ ਜੈਕ ਬਾਊਲ ਦੇ ਲੰਬੇ ਸਮੇਂ ਦੇ ਕਿਰਦਾਰ ਦੇ ਲਈ ਸਭ ਤੋਂ ਵੱਧ ਪਛਾਣ ਮਿਲੀ। ਇੱਥੇ ਦੱਸਣਾ ਬਣਦਾ ਹੈ ਕਿ ਉਹ ਦ ਲੋਸਟ ਬॉयਜ਼ ਅਤੇ ਯੰਗ ਗਨਜ਼ ਦੇ ਵਿੱਚ ਵੀ ਦਿਖਾਈ ਦਿੱਤਾ ਅਤੇ ਰੋਬ ਰੇਨਰ ਦੁਆਰਾ ਨਿਰਦੇਸ਼ਿਤ ਦੋ ਫਿਲਮਾਂ ਸਟੈਂਡ ਬਾਈ ਮੀ ਅਤੇ ਏ ਫਿਊ ਗੁੱਡ ਮੈਨ ਦੇ ਵਿੱਚ ਵੀ ਅਭਿਨੇਤਾ ਰਿਹਾ। ਸਦਰਲੈਂਡ ਹਾਲੀਵੁੱਡ ਦੇ ਮਸ਼ਹੂਰ ਅਦਾਕਾਰ ਡੋਨਾਲਡ ਸਦਰਲੈਂਡ ਦੇ ਪੁੱਤਰ ਨੇ। ਪੁਲਿਸ ਮੁਹਿੰਮ ਜਾਰੀ ਹੋ ਚੁੱਕੀ ਹੈ ਅਤੇ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ, ਜਦਕਿ ਅਨੁਭਵੀ ਅਦਾਕਾਰਾ ਅਤੇ ਹਾਲੀਵੁੱਡ ਦੇ ਪਰਿਵਾਰ ਸੰਬੰਧ ਇਸ ਮਾਮਲੇ 'ਚ ਚਰਚਾ ਦਾ ਕੇਂਦਰ ਬਣੇ ਹੋਏ ਨੇ। Canada ਵਿੱਚ ਆਟੋ ਚੋਰੀ ਦੇ ਨਾਲ ਜੁੜੇ ਇੱਕ ਸੰਗਠਿਤ ਗਿਰੋਹ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਪੁਲਿਸ ਨੇ ਭਾਰਤੀ ਮੂਲ ਦੇ ਤਿੰਨ ਕੈਨੇਡੀਅਨ ਨਿਵਾਸੀਆਂ ਨੂੰ ਗ੍ਰਿਫਤਾਰ ਕੀਤਾ ਹੈ। ਬਰੈਂਪਟਨ ਪੁਲਿਸ ਨੇ ਵਪਾਰਕ ਆਟੋ ਕ੍ਰਾਈਮ ਬਿਊਰੋ ਦੇ ਸਹਿਯੋਗ ਦੇ ਨਾਲ ਇਹ ਕਾਰਵਾਈ ਕੀਤੀ, ਜਿਸ ਦੌਰਾਨ ਤਿੰਨ ਚੋਰੀ ਹੋਏ ਵਾਹਨ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਅਠਾਈ ਸਾਲਾ ਅੰਮ੍ਰਿਤਪਾਲ ਖੱਟੜਾ, ਤੇਤੀ ਸਾਲਾ ਗੁਰਦਾਸ ਭੁੱਲਰ ਅਤੇ ਬੱਤੀ ਸਾਲਾ ਮਨਦੀਪ ਕੌਰ ਦੇ ਵਜੋਂ ਹੋਈ ਹੈ। ਇਹਨਾਂ ਤਿੰਨਾਂ ਉੱਤੇ ਸੰਗਠਿਤ ਢੰਗ ਦੇ ਨਾਲ ਵਾਹਨ ਚੋਰੀ ਕਰਨ ਅਤੇ ਆਟੋ ਦੇ ਨਾਲ ਸੰਬੰਧਿਤ ਧੋਖਾਧੜੀ ਦੇ ਕਈ ਗੰਭੀਰ ਦੋਸ਼ ਲਗਾਏ ਗਏ ਨੇ। ਪੁਲਿਸ ਨੇ ਦੱਸਿਆ ਕਿ ਜਾਂਚ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਕੀਤੀ ਗਈ ਸੀ। ਜਾਂਚ ਦੌਰਾਨ ਇੱਕ ਐਸੇ ਨੈਟਵਰਕ ਦਾ ਪਤਾ ਲੱਗਿਆ ਜੋ ਵਾਹਨਾਂ ਅਤੇ ਟਰੈਕਟਰ ਟ੍ਰੇਲਰਾਂ ਦੀ ਚੋਰੀ ਕਰਨ ਦੇ ਨਾਲ-ਨਾਲ ਜਾਲਸਾਜ਼ੀ ਅਤੇ ਧੋਖਾਧੜੀ ਵਾਲੀਆਂ ਗਤੀਵਿਧੀਆਂ ਦੇ ਵਿੱਚ ਵੀ ਕਥਿਤ ਤੌਰ ਤੇ ਸ਼ਾਮਲ ਸੀ। ਇਹ ਜਾਂਚ ਅੱਠ ਜਨਵਰੀ ਦੋ ਹਜ਼ਾਰ ਛੱਬੀ ਨੂੰ ਉਸ ਸਮੇਂ ਅੰਤਿਮ ਪੜਾਅ ਦੇ ਵਿੱਚ ਪਹੁੰਚੀ, ਜਦੋਂ ਪੁਲਿਸ ਨੇ ਬਰੈਂਪਟਨ ਦੇ ਵਿੱਚ ਇੱਕ ਰਿਹਾਇਸ਼ੀ ਥਾਂ ਉੱਤੇ ਤਲਾਸ਼ੀ ਵਾਰੰਟ ਲਾਗੂ ਕੀਤਾ। ਤਲਾਸ਼ੀ ਦੌਰਾਨ ਤਿੰਨ ਵਾਹਨ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਚੋਰੀ ਹੋਣ ਦੀ ਪਹਿਲਾਂ ਹੀ ਰਿਪੋਰਟ ਦਰਜ ਕੀਤੀ ਗਈ ਸੀ। ਪੁਲਿਸ ਨੇ ਦੱਸਿਆ ਕਿ ਇਨ੍ਹਾਂ ਵਾਹਨਾਂ ਉੱਤੇ ਜਾਅਲੀ ਓਨਟਾਰੀਓ ਲਾਇਸੈਂਸ ਪਲੇਟਾਂ ਲੱਗੀਆਂ ਹੋਈਆਂ ਸੀ। ਅੰਮ੍ਰਿਤਪਾਲ ਖੱਟੜਾ ਉੱਤੇ ਕਈ ਗੰਭੀਰ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਵਿੱਚ ਅਪਰਾਧ ਰਾਹੀਂ ਪ੍ਰਾਪਤ ਜਾਇਦਾਦ ਉੱਤੇ ਕਬਜ਼ਾ ਕਰਨਾ, ਨਕਲੀ ਨਿਸ਼ਾਨ ਰੱਖਣਾ, ਮੋਟਰ ਵਾਹਨ ਚੋਰੀ ਕਰਨ ਦੀ ਕੋਸ਼ਿਸ਼, ਭੰਨਤੋੜ ਕਰਕੇ ਦਾਖਲ ਹੋਣਾ, ਚੋਰੀ ਦੇ ਯੰਤਰਾਂ ਦਾ ਕਬਜ਼ਾ ਅਤੇ ਅਦਾਲਤੀ ਰਿਹਾਈ ਅਤੇ ਪ੍ਰੋਬੇਸ਼ਨ ਆਦੇਸ਼ਾਂ ਦੀ ਉਲੰਘਣਾ ਵੀ ਸ਼ਾਮਲ ਹੈ। ਗੁਰਦਾਸ ਭੁੱਲਰ ਉੱਤੇ ਵੀ ਮੋਟਰ ਵਾਹਨ ਚੋਰੀ ਕਰਨ ਦੀ ਕੋਸ਼ਿਸ਼, ਚੋਰੀ ਦੇ ਯੰਤਰ ਰੱਖਣ, ਅਪਰਾਧ ਦੁਆਰਾ ਪ੍ਰਾਪਤ ਜਾਇਦਾਦ ਉੱਤੇ ਕਬਜ਼ਾ ਕਰਨ, ਰਿਹਾਈ ਦੇ ਹੁਕਮ ਦੀ ਉਲੰਘਣਾ ਅਤੇ ਭੰਨਤੋੜ ਕਰਕੇ ਦਾਖਲ ਹੋਣ ਦੇ ਦੋਸ਼ ਲਗਾਏ ਗਏ ਨੇ। ਮਨਦੀਪ ਕੌਰ ਉੱਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਉੱਤੇ ਕਬਜ਼ਾ ਕਰਨ ਅਤੇ ਨਕਲੀ ਨਿਸ਼ਾਨ ਰੱਖਣ ਦੇ ਵੀ ਦੋਸ਼ ਲੱਗੇ ਨੇ।
ਪੁਲਿਸ ਨੇ ਦੱਸਿਆ ਕਿ ਅੰਮ੍ਰਿਤਪਾਲ ਖੱਟੜਾ ਅਤੇ ਗੁਰਦਾਸ ਭੁੱਲਰ ਨੂੰ ਜ਼ਮਾਨਤ ਦੀ ਸੁਣਵਾਈ ਤੱਕ ਹਿਰਾਸਤ ਵਿੱਚ ਰੱਖਿਆ ਗਿਆ ਹੈ, ਜਦਕਿ ਮਨਦੀਪ ਕੌਰ ਨੂੰ ਕੁਝ ਸ਼ਰਤਾਂ ਦੇ ਨਾਲ ਹਲਫਨਾਮੇ ਉੱਤੇ ਰਿਹਾ ਕਰ ਦਿੱਤਾ ਗਿਆ। ਪੁਲਿਸ ਨੇ ਵੀ ਖੁਲਾਸਾ ਕੀਤਾ ਕਿ ਗ੍ਰਿਫਤਾਰੀ ਦੇ ਸਮੇਂ ਖੱਟੜਾ ਅਤੇ ਭੁੱਲਰ ਦੋਵੇਂ ਹੀ ਪਹਿਲਾਂ ਤੋਂ ਜਾਇਦਾਦ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਲਈ ਅਦਾਲਤ ਦੇ ਵੱਲੋਂ ਜਾਰੀ ਕੀਤੇ ਗਏ ਰਿਹਾਈ ਦੇ ਹੁਕਮਾਂ ਦੇ ਅਧੀਨ ਸਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਹਲੇ ਜਾਰੀ ਹੈ ਅਤੇ ਹੋਰ ਗ੍ਰਿਫਤਾਰੀਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।